ਸਾਰੇ ਸਾਥੀਆਂ ਨੂੰ ਪਿਆਰ ਤੇ ਸਤਿਕਾਰ ਭਰੀ ਸਤਿ ਸ਼੍ਰੀ ਅਕਾਲ, ਨਮਸਕਾਰ ਜੀ। ਜਿਵੇਂ ਕਿ ਆਪਣਾ ਸਵਾਧਿਆਇ ਚੱਲ ਰਿਹਾ, ਤੁਸੀਂ ਸਾਰੇ ਜਾਣਦੇ ਹੋ ਇੱਕ ਯੋਗੀ ਦੀ ਆਤਮ ਕਥਾ ਦਾ, ਤੇ ਪਹੁੰਚੇ ਅੱਜ ਉਹਦੇ ਆਪਾਂ 45ਵੇਂ ਅਧਿਆਇ ਤੇ, ਜਿਹਦੇ ਵਿੱਚ ਆਪਾਂ ਜਾਣਾਂਗੇ ਬੰਗਾਲ ਦੀ Ananda Moyi Ma ਦੇ ਬਾਰੇ ਚ। ਜ਼ਿਆਦਾਤਰ ਸਾਥੀਆਂ ਨੇ ਸਾਡਿਆਂ ਨੇ ਉਹਨਾਂ ਦੇ ਬਾਰੇ ਸੁਣਿਆ ਹੀ ਹੋਣਾ। ਆਓ ਅੱਜ ਆਪਾਂ ਉਹਨਾਂ ਬਾਰੇ ਪੂਰੀ ਜਾਣਕਾਰੀ ਲਈਏ। ਬਹੁਤ ਹੀ ਦਿਲਚਸਪ ਜਾਣਕਾਰੀ, ਜਿਹਦੇ ਵਿੱਚ Yogananda ਜੀ Ananda Moyi Ma ਨੂੰ ਮਿਲਦੇ ਨੇ। ਇਹਦੇ ਵਿੱਚ ਜਿਵੇਂ ਕਿ ਆਪਾਂ ਜਾਣਦੇ ਹਾਂ ਵੀ Yogananda ਜੀ ਜਿਹੜੇ ਨੇ ਭਾਰਤ ਆਏ ਹੋਏ ਨੇ ਤੇ ਭਾਰਤ ਵਾਪਸ ਅਮਰੀਕਾ ਜਾਣ ਦੀਆਂ ਫਿਰ ਤੋਂ ਉਹ ਤਿਆਰੀਆਂ ਕਰ ਰਹੇ ਨੇ। ਤੇ ਹੁਣ ਉੱਥੇ ਉਹਨਾਂ ਦੀ ਭਤੀਜੀ ਹੈ Amiyo Bose, ਉਹਨਾਂ ਨੂੰ ਕਹਿੰਦੀ ਹੈ Yogananda ਜੀ ਨੂੰ ਕਿ ਕਿਰਪਾ ਕਰਕੇ ਨਿਰਮਲਾ ਦੇਵੀ ਦੇ ਦਰਸ਼ਨ ਕੀਤੇ ਬਗੈਰ ਭਾਰਤ ਤੋਂ ਵਾਪਸ ਨਾ ਜਾਇਓ। ਉਹਨਾਂ 'ਚ ਬਹੁਤ ਹੀ ਡੂੰਘਾ ਭਗਤੀ ਭਾਵ ਹੈ ਤੇ ਉਹ ਸਾਰੇ ਪਾਸੇ Ananda Moyi Ma ਨਾਲ ਮਸ਼ਹੂਰ ਨੇ। ਤਾਂ Yogananda ਜੀ ਕਹਿੰਦੇ ਵੀ ਮੈਂ ਉਹਨੂੰ ਕਿਹਾ ਜ਼ਰੂਰ, ਉਸ ਇਸਤਰੀ ਸੰਤ ਨੂੰ ਮਿਲਣ ਵਾਸਤੇ ਮੈਂ ਵੀ ਉਤਸੁਕ ਹਾਂ। ਉਹਨਾਂ ਦੀ ਈਸ਼ਵਰ ਅਨੁਭੂਤੀ ਬਾਰੇ ਮੈਂ ਵੀ ਪੜ੍ਹਿਆ ਹੋਇਆ ਹੈ ਤੇ ਵਰ੍ਹਿਆਂ ਪਹਿਲਾਂ ਈਸਟ ਵੈਸਟ ਰਸਾਲੇ 'ਚ ਉਹਨਾਂ ਤੇ ਇੱਕ ਛੋਟਾ ਜਿਹਾ ਲੇਖ ਵੀ ਛਪਿਆ ਸੀਗਾ। ਫਿਰ ਅੱਗੇ ਅਮੀਆ ਉਹਨਾਂ ਦੀ ਭਤੀਜੀ ਨੂੰ ਦੱਸਦੀ ਹੈ, ਕਹਿੰਦੀ ਮੈਂ ਉਹਨਾਂ ਨੂੰ ਮਿਲੀ ਹੋਈ ਹਾਂ। ਕਹਿੰਦੀ ਹਲੇ ਥੋੜਾ ਜਿਹਾ ਸਮਾਂ ਪਹਿਲਾਂ ਉਹ ਮੇਰੇ ਛੋਟੇ ਜਿਹੇ ਸ਼ਹਿਰ ਜਮਸ਼ੇਦਪੁਰ ਆਈ ਸੀਗੀ ਤੇ ਇੱਕ ਸ਼ਾਗਿਰਦ ਦੀ ਬੇਨਤੀ ਤੇ ਉਹ ਇੱਕ ਮਰਨ ਕਿਨਾਰੇ ਪਏ ਬੰਦੇ ਦੇ ਘਰੇ ਗਈ ਤੇ ਉਹ ਉਸ ਆਦਮੀ ਦੇ ਮੰਜੇ ਦੇ ਕੋਲ ਜਾ ਕੇ ਖੜੀ ਹੋ ਗਈ ਤੇ ਜਿਉਂ ਹੀ ਉਸਨੇ ਉਸ ਆਦਮੀ ਦੇ ਮੱਥੇ ਤੇ ਹੱਥ ਫੇਰਿਆ ਤਾਂ ਉਸ ਆਦਮੀ ਦੀ ਘਰ ਘਰ ਕਹਿੰਦੀ ਉੱਥੇ ਬੰਦ ਹੋ ਗਈ ਤੇ ਮਿੰਟਾਂ 'ਚ ਸਾਰੀ ਬਿਮਾਰੀ ਉਹਦੀ ਗਾਇਬ ਹੋ ਗਈ। ਤੇ ਉਹ ਵੀ ਕਹਿੰਦੇ ਇਹ ਦੇਖ ਕੇ ਹੈਰਾਨ ਤੇ ਖੁਸ਼ ਹੋ ਗਿਆ ਵੀ ਉਹ ਪੂਰੀ ਤਰ੍ਹਾਂ ਤੰਦਰੁਸਤ ਹੋ ਚੁੱਕਿਆ ਸੀਗਾ। ਫਿਰ Yogananda ਜੀ ਕਹਿੰਦੇ ਵੀ ਕੁਝ ਦਿਨਾਂ ਬਾਅਦ ਮੈਂ ਫਿਰ ਸੁਣਿਆ ਵੀ Ananda Moyi Ma ਕੋਲਕਾਤਾ ਦੇ Bhowanipur ਮੁਹੱਲੇ 'ਚ ਆਪਣੇ ਕਿਸੇ ਸ਼ਾਗਿਰਦ ਦੇ ਘਰੇ ਠਹਿਰੀ ਹੋਈ ਹੈ। ਕਹਿੰਦੇ ਬਿਨਾਂ ਕੋਈ ਦੇਰ ਕੀਤੇ ਮੈਂ ਪਿਤਾ ਜੀ ਦੇ ਕੋਲਕਾਤਾ ਵਾਲੇ ਘਰੋਂ ਕਹਿੰਦੇ Mr. Wright ਨੂੰ ਨਾਲ ਲਿਆ ਤੇ ਲੈ ਕੇ ਕਹਿੰਦੇ ਉਹਨਾਂ ਨੂੰ ਮਿਲਣ ਲਈ ਚੱਲ ਪਿਆ। ਜਦੋਂ ਕਹਿੰਦੇ ਸਾਡੀ ਫੋਰਡ ਕਾਰ Bhowanipur ਦੇ ਉਸ ਘਰ ਦੇ ਕੋਲੇ ਪਹੁੰਚੀ ਤਾਂ ਸਾਨੂੰ ਸੜਕ ਤੇ ਇੱਕ ਅਜੀਬ ਜਿਹਾ ਨਜ਼ਾਰਾ ਦਿਖਾਈ ਦਿੱਤਾ। ਕਹਿੰਦੇ Ananda Moyi Ma ਇੱਕ ਖੁੱਲੀ ਕਾਰ 'ਚ ਖੜੀ ਸੀ ਤੇ ਕਾਰ ਦੇ ਆਲੇ ਦੁਆਲੇ ਖੜੀ ਕਈ ਸੌ ਸ਼ਾਗਿਰਦਾਂ ਦੀ ਭੀੜ ਨੂੰ ਆਸ਼ੀਰਵਾਦ ਦੇ ਰਹੀ ਸੀਗੀ। ਕਹਿੰਦੇ ਸਪਸ਼ਟ ਸੀ ਵੀ ਉਹ ਉੱਥੋਂ ਰਵਾਨਾ ਹੋਣ ਦੀ ਤਿਆਰੀ 'ਚ ਸੀ ਉਸ ਟਾਈਮ। ਕਹਿੰਦੇ ਸ਼੍ਰੀ ਰਾਈਟ ਨੇ ਫਿਰ ਫੋਰਡ ਕਾਰ ਨੂੰ ਥੋੜੀ ਦੂਰ ਤੇ ਖੜਾ ਕਰਤਾ ਤੇ ਮੇਰੇ ਨਾਲ ਪੈਦਲ ਹੀ ਕਹਿੰਦੇ ਅਸੀਂ ਦੋਨਾਂ ਨੇ ਉਸ ਸ਼ਾਂਤ ਜਨ ਸਮੂਹ ਵੱਲ ਅਸੀਂ ਚੱਲ ਪਏ। ਕਹਿੰਦੇ ਉਸ ਇਸਤਰੀ ਸੰਤ ਨੇ, ਮਤਲਬ Ananda Moyi Ma ਨੇ ਕਹਿੰਦੇ ਸਾਡੇ ਵੱਲ ਦੇਖਿਆ ਤੇ ਕਾਰ 'ਚ ਉਤਰ ਕੇ ਸਾਡੇ ਵੱਲ ਪੈਦਲ ਆਉਣ ਲੱਗੀ। ਕਹਿੰਦੇ ਜਿਉਂ ਹੀ ਉਹ ਮੇਰੇ ਕੋਲੇ ਆਈ ਤਾਂ ਕਹਿੰਦੇ ਉਹ ਕਹਿੰਦੀ, ਪਿਤਾ ਜੀ ਤੁਸੀਂ ਆ ਗਏ, ਤੇ ਨਾਲ ਹੀ ਕਹਿੰਦੇ ਉਹਨਾਂ ਨੇ ਮੇਰੇ ਗਲੇ 'ਚ ਆਪਣਾ ਹੱਥ ਪਾ ਕੇ ਸਿਰ ਮੇਰੇ ਮੋਢੇ ਤੇ ਰੱਖਤਾ। ਕਹਿੰਦੇ ਸ਼੍ਰੀ ਰਾਈਟ ਨੂੰ ਮੈਂ ਹਲੇ ਥੋੜੀ ਦੇਰ ਪਹਿਲਾਂ ਹੀ ਇਹ ਦੱਸ ਕੇ ਹਟਿਆ ਸੀ ਵੀ ਮੈਂ ਉਸ ਇਸਤਰੀ ਸੰਤ ਨੂੰ ਨਹੀਂ ਜਾਣਦਾ।
ਕਹਿੰਦੇ ਏਦਾਂ ਦਾ ਨਿੱਘਾ ਸਵਾਗਤ ਜਦੋਂ ਹੋਇਆ ਤਾਂ ਕਹਿੰਦੇ ਉਹਨਾਂ ਦੇ ਤਕਰੀਬਨ ਕਈ ਸੌ ਸ਼ਾਗਿਰਦਾਂ ਦੀਆਂ ਨਜ਼ਰਾਂ ਵੀ ਇਸ ਪਿਆਰ ਭਰੇ ਨਜ਼ਾਰੇ ਨੂੰ ਹੈਰਾਨੀ ਨਾਲ ਨਿਹਾਰ ਰਹੀਆਂ ਸੀ। ਕਹਿੰਦੇ ਮੈਨੂੰ ਉਸੇ ਵਕਤ ਪਤਾ ਲੱਗ ਗਿਆ ਵੀ Ananda Moyi Ma ਜਿਹੜੇ ਨੇ ਉਹ ਸਮਾਧੀ ਦੀ ਉੱਚ ਅਵਸਥਾ 'ਚ ਸੀਗੇ ਤੇ ਆਪਣੇ ਬਾਹਰੀ ਨਾਰੀ ਸਰੂਪ ਤੋਂ ਬਿਲਕੁਲ ਉਹ ਬੇਖਬਰ ਸੀ। ਉਸ ਨੂੰ ਸਿਰਫ ਕਹਿੰਦੇ ਆਪਣੇ ਪਰਿਵਰਤਨ ਰਹਿਤ ਆਤਮ ਸਰੂਪ ਦਾ ਹੀ ਅਹਿਸਾਸ ਸੀ ਤੇ ਉਸ ਅਵਸਥਾ 'ਚ ਉਹ ਈਸ਼ਵਰ ਦੇ ਇੱਕ ਦੂਜੇ ਭਗਤ ਨੂੰ ਆਨੰਦ ਨਾਲ ਮਿਲ ਰਹੇ ਸੀ। ਮੇਰਾ ਹੱਥ ਫੜ ਕੇ ਕਹਿੰਦੇ ਫਿਰ ਉਹ ਮੈਨੂੰ ਆਪਣੀ ਕਾਰ 'ਚ ਲੈ ਗਈ। ਕਹਿੰਦੇ ਮੈਂ ਕਿਹਾ ਕਿ Ananda Moyi Ma, ਮੇਰੇ ਕਾਰਨ ਆਪ ਦੀ ਯਾਤਰਾ ਦੀ ਰਵਾਨਗੀ ਵਾਸਤੇ ਦੇਰ ਹੋ ਰਹੀ ਹੈ। ਪਰ ਕਹਿੰਦੇ ਉਹ ਕਹਿੰਦੇ, ਪਿਤਾ ਜੀ, ਮੈਂ ਕਈ ਯੁੱਗਾਂ ਬਾਅਦ ਤੁਹਾਨੂੰ ਇਸ ਜਨਮ 'ਚ ਮਿਲ ਰਹੀ ਹਾਂ, ਤੁਸੀਂ ਇੰਨੀ ਛੇਤੀ ਨਾ ਜਾਓ। ਫਿਰ ਕਹਿੰਦੇ ਅਸੀਂ ਦੋਨੇ ਇਕੱਠੇ ਕਾਰ ਦੀ ਪਿਛਲੀ ਸੀਟ ਤੇ ਬੈਠੇ ਰਹੇ। ਛੇਤੀ ਹੀ ਕਹਿੰਦੇ Ananda Moyi Ma ਨਿਸ਼ਚਲ ਸਮਾਧੀ ਅਵਸਥਾ 'ਚ ਫਿਰ ਪ੍ਰਵੇਸ਼ ਕਰ ਗਏ। ਕਹਿੰਦੇ ਉਹਨਾਂ ਦੀਆਂ ਸੁੰਦਰ ਅੱਖਾਂ ਆਕਾਸ਼ ਵੱਲ ਦੇਖਦੇ ਦੇਖਦੇ ਅੱਧੀਆਂ ਬੰਦ ਹੋ ਕੇ ਸਥਿਰ ਹੋ ਗਈਆਂ ਤੇ ਆਂਤਰਿਕ ਸਵਰਗ ਦੀ ਸਲਤਨਤ ਵੱਲ ਝਾਕਣ ਲੱਗੀਆਂ। ਸ਼ਾਗਿਰਦ ਕਹਿੰਦੇ ਭਜਨ ਗਾ ਗਾ ਕੇ ਮਾਂ ਦਾ ਗੁਣਗਾਨ ਕਰਨ ਲੱਗੇ। ਹੁਣ ਇੱਥੇ Yogananda ਜੀ ਦੱਸਦੇ ਨੇ, ਕਹਿੰਦੇ ਭਾਰਤ 'ਚ ਮੈਨੂੰ ਅਨੇਕ ਈਸ਼ਵਰ ਪ੍ਰਾਪਤ ਸੰਤ ਮਿਲੇ ਸੀ, ਪਰ ਕਹਿੰਦੇ ਇੰਨੀ ਉੱਨਤ ਇਸਤਰੀ ਸੰਤ ਨਾਲ ਮੇਰੀ ਇਸ ਤੋਂ ਪਹਿਲਾਂ ਕਦੇ ਵੀ ਮੁਲਾਕਾਤ ਨਹੀਂ ਸੀ ਹੋਈ। ਕਹਿੰਦੇ ਉਹਨਾਂ ਦਾ ਪਵਿੱਤਰ ਮੁਖਮੰਡਲ ਸਦੀਵੀ ਆਨੰਦ ਦੇ ਤੇਜ ਨਾਲ ਦਹਿਕ ਰਿਹਾ ਸੀ, ਜਿਸ ਕਰਕੇ ਕਹਿੰਦੇ ਉਹਨਾਂ ਦਾ ਨਾਮ ਹੀ Ananda Moyi Ma ਪੈ ਗਿਆ ਸੀ। ਉਹਨਾਂ ਨੇ ਚੌੜੇ ਮੱਥੇ ਤੇ ਕਹਿੰਦੇ ਖੁੱਲੇ ਕਾਲੇ ਲੰਬੇ ਕੇਸਾਂ ਨੂੰ ਪਿੱਛੇ ਸੁੱਟ ਰੱਖਿਆ ਸੀ ਤੇ ਮੱਥੇ ਦੇ ਉੱਤੇ ਅਧਿਆਤਮਿਕ ਨੇਤਰ ਦੀ ਨਿਸ਼ਾਨੀ ਵਜੋਂ ਲਾਲ ਚੰਦਨ ਦਾ ਤਿਲਕ ਲਾਇਆ ਹੋਇਆ ਸੀ। ਉਹਨਾਂ ਦਾ ਅਧਿਆਤਮਿਕ ਨੇਤਰ ਤਾਂ ਕਹਿੰਦੇ ਉਹਨਾਂ ਦੇ ਅੰਤਰ 'ਚ ਹਮੇਸ਼ਾ ਖੁੱਲ੍ਹਾ ਹੀ ਰਹਿੰਦਾ ਸੀ। ਛੋਟਾ ਜਿਹਾ ਚਿਹਰਾ ਉਹਨਾਂ ਦਾ, ਕਹਿੰਦੇ ਛੋਟੇ ਛੋਟੇ ਹੱਥ, ਛੋਟੇ ਛੋਟੇ ਪੈਰ, ਉਹਨਾਂ ਦੀ ਅਧਿਆਤਮਿਕ ਵਿਸ਼ਾਲਤਾ ਨਾਲ ਕਿੰਨਾ ਵਿਰੋਧਾਭਾਸ ਸੀ ਇਹ। ਅੱਗੇ ਉਹ ਦੱਸਦੇ ਨੇ, ਕਹਿੰਦੇ Ananda Moyi Ma ਜਦੋਂ ਸਮਾਧੀ ਅਵਸਥਾ 'ਚ ਮਗਨ ਸੀ ਤਾਂ ਮੈਂ ਕੋਲ ਖੜੀ ਭੀੜ 'ਚੋਂ ਉਹਨਾਂ ਦੀ ਇੱਕ ਸ਼ਾਗਿਰਦ ਔਰਤ ਕੋਲੋਂ ਫਿਰ ਪੁੱਛਗਿੱਛ ਕਰਨ ਲੱਗਿਆ ਉਹਨਾਂ ਦੇ ਬਾਰੇ 'ਚ। ਕਹਿੰਦੇ ਉਸ ਸ਼ਾਗਿਰਦ ਨੇ ਮੈਨੂੰ ਦੱਸਿਆ ਵੀ Ananda Moyi Ma Bharat 'ਚ ਦੂਰ ਦੂਰ ਤੱਕ ਯਾਤਰਾ ਕਰਦੀ ਹੈ, ਭਾਰਤ ਦੇ ਅਨੇਕ ਹਿੱਸਿਆਂ 'ਚ ਉਹਦੇ ਸ਼ਾਗਿਰਦ ਨੇ। ਉਹਨਾਂ ਦੇ ਬੁਲੰਦ ਯਤਨਾਂ ਦਾ ਸਦਕਾ ਅਨੇਕ ਚੰਗੇ ਚੰਗੇ ਸਮਾਜ ਸੁਧਾਰ ਦੇ ਕੰਮ ਵੀ ਹੋਏ ਨੇ। ਉਹ ਖੁਦ ਉੱਚੇ ਬ੍ਰਾਹਮਣ ਖਾਨਦਾਨ 'ਚੋਂ ਹੈ, ਪਰ ਫਿਰ ਵੀ ਉਹ ਜਾਤ ਪਾਤ ਨੂੰ ਨਹੀਂ ਮੰਨਦੀ। ਤੇ ਨਾਲ ਹੀ ਉਹਨੇ ਦੱਸਿਆ, ਕਹਿੰਦੇ ਉਹਨਾਂ ਦੀ ਜ਼ਰੂਰਤਾਂ ਦਾ ਖਿਆਲ ਰੱਖਣ ਲਈ ਸਾਡੇ 'ਚੋਂ ਕੁਝ ਲੋਕ ਹਮੇਸ਼ਾ ਹੀ ਉਹਨਾਂ ਦੇ ਨਾਲ ਰਹਿੰਦੇ ਨੇ। ਸਾਨੂੰ ਮਾਵਾਂ ਵਾਂਗ ਉਹਨਾਂ ਦੀ ਦੇਖਭਾਲ ਕਰਨੀ ਪੈਂਦੀ ਹੈ, ਕਿਉਂਕਿ ਉਹਨਾਂ ਨੂੰ ਤਾਂ ਆਪਣੇ ਸਰੀਰ ਦੀ ਵੀ ਹੋਸ਼ ਨਹੀਂ ਰਹਿੰਦੀ ਵੀ ਜੇ ਕੋਈ ਉਹਨਾਂ ਨੂੰ ਭੋਜਨ ਨਾ ਕਰਾਵੇ ਤਾਂ ਉਹ ਭੋਜਨ ਨਹੀਂ ਕਰੂਗੀ, ਨਾ ਹੀ ਭੋਜਨ ਬਾਰੇ ਕਿਸੇ ਨੂੰ ਕੁਛ ਕਹੂਗੀ। ਕਹਿੰਦੇ ਉਹਨਾਂ ਦੇ ਸਾਹਮਣੇ ਭੋਜਨ ਜੇ ਰੱਖ ਵੀ ਦਿੱਤਾ ਜਾਵੇ ਤਾਂ ਵੀ ਉਹ ਉਹਨੂੰ ਛੂਹਦੀ ਨਹੀਂ ਹੈਗੀ। ਅਸੀਂ ਕਹਿੰਦੇ ਸ਼ਾਗਿਰਦ ਹੀ ਉਹਨਾਂ ਨੂੰ ਆਪਣੇ ਹੱਥਾਂ ਨਾਲ ਭੋਜਨ ਕਰਾਉਂਦੇ ਹਾਂ, ਵੀ ਸਾਨੂੰ ਡਰ ਹੈ ਵੀ ਕਿਤੇ ਉਹ ਇਸ ਸੰਸਾਰ ਨੂੰ ਛੱਡ ਕੇ ਚਲੀ ਨਾ ਜਾਵੇ।
ਕਹਿੰਦੇ ਉਹ ਅਕਸਰ ਕਈ ਕਈ ਦਿਨਾਂ ਤੱਕ ਸਮਾਧੀ ਅਵਸਥਾ 'ਚ ਮਗਨ ਰਹਿੰਦੀ ਹੈ ਤੇ ਉਸ ਵਕਤ ਉਹਨਾਂ ਦੇ ਜਿਹੜੇ ਸਵਾਸ ਹੈ ਬੜੇ ਹੌਲੀ ਹੌਲੀ ਚੱਲਦੇ ਹੈ, ਬਿਲਕੁਲ ਨਾਮਾਤਰ, ਤੇ ਉਹ ਪਲਕਾਂ ਨਹੀਂ ਝਪਕਦੀ। ਉਹਨਾਂ ਦੇ ਕਹਿੰਦੇ ਮੁੱਖ ਸ਼ਾਗਿਰਦਾਂ ਚੋਂ ਇੱਕ ਨੇ ਉਹਨਾਂ ਦੇ ਪਤੀ ਭੋਲਾਨਾਥ ਜੀ। ਅਨੇਕ ਵਰ੍ਹੇ ਪਹਿਲਾਂ ਵਿਆਹ ਤੋਂ ਜਲਦੀ ਹੀ ਬਾਅਦ ਭੋਲਾਨਾਥ ਜੀ ਨੇ ਮੌਨ ਵਰਤ ਧਾਰਨ ਕਰ ਲਿਆ ਸੀਗਾ। ਤਾਂ ਉਹ ਕਹਿੰਦੇ ਮੈਂ ਉਹਨਾਂ ਦੇ ਪਤੀ ਵੱਲ ਦੇਖਿਆ। ਇੱਕ ਚੌੜੇ ਮੋਢਿਆਂ, ਕੋਮਲ ਨੈਣ ਨਕਸ਼ਾਂ ਤੇ ਸਫੇਦ ਦਾੜ੍ਹੀ ਵਾਲੇ ਇੱਕ ਵਿਅਕਤੀ ਵੱਲ ਉਹਨਾਂ ਨੇ ਇਸ਼ਾਰਾ ਕੀਤਾ, ਜਿਹੜਾ ਕਹਿੰਦੇ ਉਸ ਭੀੜ 'ਚ ਸ਼ਾਗਿਰਦਾਂ ਵਾਲੇ ਭਗਤੀ ਭਾਵ ਨਾਲ ਹੀ ਹੱਥ ਜੋੜੀ ਖੜਾ ਸੀ। ਹੁਣ ਕਹਿੰਦੇ ਅਨੰਤ 'ਚ ਡੁਬਕੀ ਲਾ ਕੇ ਤਰੋ ਤਾਜ਼ਾ ਹੋਈ ਆਨੰਦਮਈ ਮਾਂ ਭੌਤਿਕ ਸੰਸਾਰ ਤੇ ਆਪਣਾ ਮਨ ਕੇਂਦਰਿਤ ਕਰਨ ਦੀ ਕੋਸ਼ਿਸ਼ ਕਰ ਰਹੀ ਸੀ। ਕਹਿੰਦੇ ਉਹ ਮੈਨੂੰ ਕਹਿੰਦੇ ਬਹੁਤ ਹੀ ਸਪਸ਼ਟ ਤੇ ਮਧੁਰ ਆਵਾਜ਼ ਦੇ ਵਿੱਚ, "ਪਿਤਾ ਜੀ, ਤੁਸੀਂ ਕਿੱਥੇ ਰਹਿੰਦੇ ਹੋ?" ਤੇ Yogananda ਜੀ ਕਹਿੰਦੇ ਮੈਂ ਉਹਨਾਂ ਨੂੰ ਕਿਹਾ ਵੀ ਹਾਲ ਦੀ ਘੜੀ ਤਾਂ ਮੈਂ ਕੋਲਕਾਤਾ ਜਾਂ ਰਾਂਚੀ ਰਹਿੰਦਾ, ਪਰ ਛੇਤੀ ਹੀ ਅਮਰੀਕਾ ਵਾਪਸ ਚਲਿਆ ਜਾਊਗਾ। ਕਹਿੰਦੇ ਫਿਰ ਉਹ ਬੋਲੇ, "ਅਮਰੀਕਾ?" ਕਹਿੰਦੇ ਮੈਂ ਆਖਿਆ, "ਹਾਂ, ਉੱਥੋਂ ਦੇ ਅਧਿਆਤਮਿਕ ਜਿਗਿਆਸੂ ਇੱਕ ਭਾਰਤੀ ਨਾਰੀ ਸੰਤ ਦਾ ਪੂਰੇ ਦਿਲ ਨਾਲ ਸਵਾਗਤ ਕਰਨਗੇ। ਕੀ ਤੁਸੀਂ ਅਮਰੀਕਾ ਜਾਣਾ ਪਸੰਦ ਕਰੋਗੇ?" ਤਾਂ ਕਹਿੰਦੇ ਆਨੰਦਮਈ ਮਾਂ ਕਹਿੰਦੇ, "ਪਿਤਾ ਜੀ ਲੈ ਜਾਣਗੇ ਤਾਂ ਮੈਂ ਚਲੀ ਚੱਲੂੰਗੀ।" ਹੁਣ ਇਸ ਉੱਤਰ ਨਾਲ ਕਹਿੰਦੇ ਆਲੇ ਦੁਆਲੇ ਖੜੇ ਸ਼ਾਗਿਰਦਾਂ 'ਚ ਭੈ ਪੂਰਨ ਹਲਚਲ ਪੈਦਾ ਹੋ ਗਈ। ਸਾਰੇ ਡਰ ਗਏ ਸੀਗੇ। ਕਹਿੰਦੇ ਉਹਨਾਂ 'ਚ ਫਿਰ ਇੱਕ ਨੇ ਤੁਰੰਤ ਦ੍ਰਿੜਤਾ ਨਾਲ ਕਿਹਾ ਵੀ ਸਾਡੇ 'ਚੋਂ ਘੱਟੋ ਘੱਟ 20 ਜਾਂ 20 ਤੋਂ ਵੀ ਜ਼ਿਆਦਾ ਲੋਕ ਹਮੇਸ਼ਾ ਆਨੰਦਮਈ ਮਾਂ ਨਾਲ ਯਾਤਰਾ ਕਰਦੇ ਨੇ। ਕਹਿੰਦਾ ਅਸੀਂ ਉਹਨਾਂ ਤੋਂ ਬਗੈਰ ਨਹੀਂ ਰਹਿ ਸਕਦੇ, ਜਿੱਥੇ ਵੀ ਉਹ ਜਾਊਗੀ ਅਸੀਂ ਉਹਨਾਂ ਦੇ ਨਾਲ ਜਾਵਾਂਗੇ। ਹੁਣ ਇੱਥੇ Yogananda ਜੀ ਕਹਿੰਦੇ ਵੀ ਯਾਤਰਾ ਲਈ ਬੜੀ ਵੱਡੀ ਭੀੜ ਹੈ ਤਾਂ ਇਕੱਠੀ ਹੋ ਜੂਗੀ। ਕਹਿੰਦੇ ਮੈਂ ਫਿਰ ਇਹ ਬੇਦਿਲੀ ਨਾਲ ਜਿਹੜਾ ਵਿਚਾਰ ਸੀ ਇਹ ਤਿਆਗ ਹੀ ਦਿੱਤਾ। ਅਖੀਰ ਕਹਿੰਦੇ ਫਿਰ ਮੈਂ ਆਨੰਦਮਈ ਮਾਂ ਤੋਂ ਵਿਦਾਈ ਲੈਂਦਿਆਂ ਉਹਨਾਂ ਨੂੰ ਕਿਹਾ, "ਚੰਗਾ, ਆਪਣੇ ਸ਼ਾਗਿਰਦ ਮੰਡਲੀ ਨੂੰ ਨਾਲ ਲੈ ਕੇ ਘੱਟੋ ਘੱਟ ਤੁਸੀਂ ਰਾਂਚੀ ਤਾਂ ਆਓ। ਖੁਦ ਆਪ ਪਰਮਾਤਮਾ ਦੇ ਦਿਵਯ ਬੱਚੇ ਹੋਣ ਕਰਕੇ ਤੁਹਾਨੂੰ ਮੇਰੇ ਸਕੂਲ ਦੇ ਬੱਚਿਆਂ ਨੂੰ ਮਿਲ ਕੇ ਖੁਸ਼ੀ ਹੋਊਗੀ।" ਤਾਂ ਬੋਲੇ, "ਜਦੋਂ ਪਿਤਾ ਜੀ ਲੈ ਜਾਣਗੇ ਤਾਂ ਮੈਂ ਖੁਸ਼ੀ ਨਾਲ ਚਲੀ ਚੱਲੂੰਗੀ।" ਹੁਣ ਇਸ ਤੋਂ ਬਾਅਦ Yogananda ਜੀ ਕਹਿੰਦੇ ਇਹ ਤਾਂ ਕੁਝ ਹੀ ਦਿਨਾਂ ਬਾਅਦ ਕਹਿੰਦੇ ਆਨੰਦਮਈ ਮਾਂ ਦੇ ਆਉਣ ਦੀ ਖੁਸ਼ੀ ਨਾਲ ਰਾਂਚੀ ਸਕੂਲ 'ਚ ਤਿਉਹਾਰ ਵਰਗਾ ਵਾਤਾਵਰਨ ਛਾ ਗਿਆ। ਖਬਰ ਮਿਲ ਚੁੱਕੀ ਸੀ ਕਿ ਆਨੰਦਮਈ ਮਾਂ ਪਹੁੰਚ ਰਹੇ ਨੇ। ਕਹਿੰਦੇ ਬੱਚੇ ਤਾਂ ਪਹਿਲਾਂ ਹੀ ਤਿਉਹਾਰ ਦੇ ਕਿਸੇ ਵੀ ਦਿਨ ਦੇ ਇੰਤਜ਼ਾਰ 'ਚ ਰਹਿੰਦੇ ਹੀ ਸੀਗੇ ਵੀ ਜਮਾਤਾਂ ਤੋਂ ਛੁੱਟੀ ਮਿਲੂਗੀ, ਘੰਟਿਆਂ ਬੱਧੀ ਗੀਤ ਸੰਗੀਤ ਚੱਲੂਗਾ ਤੇ ਵਧੀਆ ਵਧੀਆ ਪਕਵਾਨ ਮਿਲਣਗੇ। ਹੁਣ ਕਹਿੰਦੇ ਜਿਉਂ ਹੀ ਉਹ ਆਏ ਪ੍ਰਵੇਸ਼ ਦੁਆਰ ਸਕੂਲ ਦੇ, ਤਾਂ ਕਹਿੰਦੇ "ਆਨੰਦਮਈ ਮਾਂ ਦੀ ਜੈ, ਆਨੰਦਮਈ ਮਾਂ ਦੀ ਜੈ," ਅਨੇਕ ਛੋਟੇ ਛੋਟੇ ਬੱਚਿਆਂ ਨੇ ਉਤਸ਼ਾਹ ਨਾਲ ਕਹਿਣਾ ਸ਼ੁਰੂ ਕੀਤਾ। ਕਹਿੰਦੇ ਗੇਂਦੇ ਦੇ ਫੁੱਲਾਂ ਦੀ ਵਰਖਾ ਕੀਤੀ ਉਹਨਾਂ ਤੇ, ਕਰਤਾਲਾਂ ਦੇ ਟਨ ਟਨ, ਸ਼ੰਖਾਂ ਦੀ ਆਵਾਜ਼ ਨੂੰ ਚੀਰ ਦੇਣ ਵਾਲੀ ਆਵਾਜ਼, ਮਿਰਦੰਗ ਉੱਪਰ ਠੋਕਾਂ। ਕਹਿੰਦੇ ਆਨੰਦਮਈ ਮਾਂ ਹਮੇਸ਼ਾ ਵਾਂਗ ਆਪਣੇ ਅੰਦਰ ਸਵਰਗ ਧਾਰਨ ਕਰਦਿਆਂ ਸਕੂਲ ਦੇ ਵਿਹੜੇ 'ਚ ਮੁਸਕਰਾਉਂਦਿਆਂ ਹੋਇਆਂ ਘੁੰਮ ਰਹੀ ਸੀ।
ਕਹਿੰਦੇ ਜਦੋਂ ਮੈਂ ਉਹਨਾਂ ਨੂੰ ਮੁੱਖ ਦਫ਼ਤਰ 'ਚ ਲੈ ਕੇ ਜਾਣ ਲੱਗਿਆ ਵੀ ਆਓ ਆਪਾਂ ਉੱਥੇ ਚੱਲਦੇ ਹਾਂ, ਤਾਂ ਕਹਿੰਦੇ ਉਹ Ananda Moyi Ma ਕਹਿੰਦੇ, ਇੱਥੇ ਸਭ ਕੁਝ ਬਹੁਤ ਸੁੰਦਰ ਹੈ। ਕਹਿੰਦੇ ਉਹਨਾਂ ਦੀ ਮੁਸਕਰਾਹਟ ਬਿਲਕੁਲ ਬੱਚਿਆਂ ਵਰਗੀ ਸੀ ਤੇ ਉਹ ਮੇਰੇ ਕੋਲ ਹੀ ਬੈਠ ਗਏ। ਕਿਸੇ ਨੂੰ ਵੀ ਕਹਿੰਦੇ ਆਪਣੀ ਗੂੜ੍ਹੀ ਮਿੱਤਰਾਂ ਤੋਂ ਵੀ ਗੂੜ੍ਹੀ ਮਿੱਤਰ ਮਹਿਸੂਸ ਹੋ ਰਹੀ ਸੀ। ਫਿਰ ਵੀ ਕਹਿੰਦੇ ਇਕੱਲਤਾ ਦਾ ਇੱਕ ਪ੍ਰਭਾ ਮੰਡਲ ਉਹਨਾਂ ਨੂੰ ਹਮੇਸ਼ਾ ਘੇਰੀ ਰੱਖਦਾ ਸੀ। ਸਰਵ ਵਿਆਪਕਤਾ ਦਾ ਵਿਰੋਧਾਭਾਸ ਇਕੱਲਤਾ। ਫਿਰ ਪਰਮਹੰਸ Yogananda ਜੀ ਉਹਨਾਂ ਤੋਂ ਪੁੱਛਣ ਲੱਗ ਗਏ, Ananda Moyi Ma ਤੋਂ, ਕਹਿੰਦੇ ਕਿਰਪਾ ਕਰਕੇ ਤੁਸੀਂ ਆਪਣੀ ਜ਼ਿੰਦਗੀ ਦੇ ਬਾਰੇ ਮੈਨੂੰ ਕੁਝ ਦੱਸੋ। ਤਾਂ Ananda Moyi Ma ਕਹਿੰਦੀ, ਪਿਤਾ ਜੀ ਤੁਸੀਂ ਸਭ ਜਾਣਦੇ ਹੋ, ਦੁਹਰਾਉਣ ਦਾ ਕੋਈ ਲਾਭ ਨਹੀਂ। ਤਾਂ Yogananda ਜੀ ਕਹਿੰਦੇ ਮੈਂ ਹੱਸ ਪਿਆ ਤੇ ਫੇਰ ਉਹੀ ਬੇਨਤੀ ਦੁਹਰਾਈ। ਤਾਂ ਕਹਿੰਦੇ ਉਹ ਕਹਿੰਦੇ, ਪਿਤਾ ਜੀ ਦੱਸਣ ਲਾਇਕ ਕੁਝ ਵੀ ਨਹੀਂ। ਮੇਰੀ ਚੇਤਨਾ ਇਸ ਨਸ਼ਵਰ ਸਰੀਰ ਦੇ ਨਾਲ ਕਦੇ ਵੀ ਇਕਰੂਪ ਨਹੀਂ ਹੋਈ। ਇਸ ਧਰਤੀ ਤੇ ਆਉਣ ਤੋਂ ਪਹਿਲਾਂ ਵੀ ਮੈਂ ਉਹੀ ਸੀ, ਜਦੋਂ ਮੈਂ ਛੋਟੀ ਬੱਚੀ ਸੀ ਤਾਂ ਵੀ ਮੈਂ ਉਹੀ ਸੀ, ਜਦੋਂ ਵੱਡੀ ਹੋ ਕੇ ਔਰਤ ਬਣੀ ਤਾਂ ਵੀ ਮੈਂ ਉਹੀ ਸੀ। ਜਿਸ ਪਰਿਵਾਰ 'ਚ ਮੇਰਾ ਜਨਮ ਹੋਇਆ ਉਸ ਪਰਿਵਾਰ ਨੇ ਜਦੋਂ ਇਸ ਸਰੀਰ ਦਾ ਵਿਆਹ ਰਚਾਉਣ ਦਾ ਪ੍ਰਬੰਧ ਕੀਤਾ ਤਾਂ ਵੀ ਮੈਂ ਉਹੀ ਸੀ, ਤੇ ਪਿਤਾ ਜੀ ਆਪਦੇ ਸਾਹਮਣੇ ਵੀ ਮੈਂ ਉਹੀ ਹਾਂ। ਇਸ ਤੋਂ ਅੱਗੇ ਵੀ ਭਾਵੇਂ ਕਹਿੰਦੇ ਸੰਸਾਰ ਦਾ ਨਾਟਕ ਬਦਲਦਾ ਰਹੇ, ਮੈਂ ਉਹੀ ਰਹੂੰਗੀ। ਇਸ ਤੋਂ ਬਾਅਦ ਉਹ ਕਹਿੰਦੇ Ananda Moyi Ma ਡੂੰਘੇ ਧਿਆਨ 'ਚ ਚਲੀ ਗਈ। ਕਹਿੰਦੇ ਉਹਨਾਂ ਦਾ ਸਰੀਰ ਕਿਸੇ ਮੂਰਤੀ ਵਾਂਗ ਸਥਿਰ ਹੋ ਗਿਆ। ਉਹ ਉਸ ਨੂੰ ਲਗਾਤਾਰ ਬੁਲਾਉਣ ਵਾਲੀ ਸਲਤਨਤ ਪਹੁੰਚ ਗਈ ਸੀ। ਉਹਨਾਂ ਦੀਆਂ ਕਾਲੀਆਂ ਅੱਖਾਂ ਨਿਰਜੀਵ ਤੇ ਪਥਰਾਈਆਂ ਲੱਗ ਰਹੀਆਂ ਸੀ। ਹੁਣ ਇੱਥੇ Yogananda ਜੀ ਆਪਾਂ ਨੂੰ ਦੱਸ ਰਹੇ ਨੇ, ਕਹਿੰਦੇ ਜਦੋਂ ਵੀ ਕੋਈ ਸੰਤ ਆਪਣੀ ਚੇਤਨਾ ਨੂੰ ਭੌਤਿਕ ਸਰੀਰ ਨਾਲੋਂ ਵੱਖ ਕਰ ਲੈਂਦੇ ਨੇ ਤਾਂ ਅਕਸਰ ਉਹਨਾਂ ਦੇ ਚਿਹਰੇ ਤੇ ਇਸੇ ਤਰ੍ਹਾਂ ਦੇ ਕਹਿੰਦੇ ਭਾਵ ਦਿਖਾਈ ਦਿੰਦੇ ਨੇ। ਇਸ ਹਾਲਤ 'ਚ ਕਹਿੰਦੇ ਉਹਨਾਂ ਦਾ ਭੌਤਿਕ ਸਰੀਰ ਆਤਮਾ ਤੋਂ ਬਗੈਰ ਮਿੱਟੀ ਦੀ ਢੇਰੀ ਤੋਂ ਜ਼ਿਆਦਾ ਕੁਝ ਨਹੀਂ ਹੁੰਦਾ। ਕਹਿੰਦੇ ਅਸੀਂ ਦੋਨੇ ਇੱਕ ਘੰਟਾ ਇਸ ਅਵਸਥਾ 'ਚ ਬੈਠੇ ਰਹੇ। ਫਿਰ ਕਹਿੰਦੇ ਉਹ ਖਿੜਖਿੜਾਉਂਦੇ ਹਾਸੇ ਨਾਲ ਇਸ ਸੰਸਾਰ ਦੇ ਵਿੱਚ ਵਾਪਸ ਆ ਗਈ। ਕਹਿੰਦੇ ਮੈਂ ਕਿਹਾ, Ananda Moyi Ma, ਮੇਰੇ ਨਾਲ ਬਾਗ 'ਚ ਆਉਣ ਦੀ ਕਿਰਪਾ ਕਰੋ, ਸ਼੍ਰੀ Wright ਕੁਝ ਫੋਟੋ ਲੈਣਗੇ। ਤਾਂ ਕਹਿੰਦੇ ਉਹ ਕਹਿੰਦੇ, ਜ਼ਰੂਰ ਪਿਤਾ ਜੀ, ਆਪ ਦੀ ਇੱਛਾ ਹੀ ਮੇਰੀ ਇੱਛਾ ਹੈ। ਫਿਰ ਕਹਿੰਦੇ ਅਨੇਕ ਉਹਨਾਂ ਨੇ ਫੋਟੋਆਂ ਖਿਚਵਾਈਆਂ ਕਹਿੰਦੇ, ਤੇ ਇਹਨਾਂ ਸਾਰੀਆਂ ਫੋਟੋਆਂ 'ਚ ਕਹਿੰਦੇ ਉਹਨਾਂ ਦੇ ਤੇਜਸਵੀ ਨੇਤਰਾਂ 'ਚ ਦਿਵਯ ਆਭਾ ਬਣੀ ਰਹੀ। ਫਿਰ ਕਹਿੰਦੇ ਭੋਜਨ ਦਾ ਵਕਤ ਹੋਇਆ ਤਾਂ Ananda Moyi Ma ਆਪਣੇ ਕੰਬਲ ਦੇ ਆਸਣ ਤੇ ਬੈਠ ਗਈ ਤੇ ਉਹਨਾਂ ਨੂੰ ਭੋਜਨ ਕਰਾਉਣ ਵਾਸਤੇ ਉਹਨਾਂ ਦੀ ਇੱਕ ਸ਼ਾਗਿਰਦ ਵੀ ਉਹਨਾਂ ਦੇ ਕੋਲ ਬੈਠ ਗਈ। ਜਦੋਂ ਕਹਿੰਦੇ ਸ਼ਾਗਿਰਦ ਉਹਨਾਂ ਦੇ ਮੂੰਹ ਦੇ ਕੋਲ ਬੁਰਕੀ ਲੈ ਕੇ ਜਾਂਦੀ ਤਾਂ Ananda Moyi Ma ਆਗਿਆਕਾਰੀ ਬੱਚੇ ਵਾਂਗ ਉਸ ਨੂੰ ਨਿਗਲ ਲੈਂਦੀ। ਕਹਿੰਦੇ ਇਸ ਤੋਂ ਇਹ ਗੱਲ ਸਪਸ਼ਟ ਸੀ ਕਿ ਉਹਨਾਂ ਦੇ ਵਾਸਤੇ ਸਬਜ਼ੀ ਤੇ ਮਿੱਠੇ ਭੋਜਨ 'ਚ ਕੋਈ ਫਰਕ ਨਹੀਂ ਸੀ। ਜਦੋਂ ਕਹਿੰਦੇ ਦਿਨ ਡੁੱਬਣ ਲੱਗਿਆ ਤਾਂ Ananda Moyi Ma ਜਾਣ ਵਾਸਤੇ ਤਿਆਰ ਹੋ ਗਈ। ਕਹਿੰਦੇ ਗੁਲਾਬ ਦੇ ਫੁੱਲਾਂ ਦੀਆਂ ਪੱਤੀਆਂ ਦੀ ਵਰਖਾ ਉਹਨਾਂ ਤੇ ਕੀਤੀ ਜਾਣ ਲੱਗੀ। ਬੱਚਿਆਂ ਨੂੰ ਕਹਿੰਦੇ ਆਸ਼ੀਰਵਾਦ ਦੇਣ ਵਾਸਤੇ ਉਹਨਾਂ ਨੇ ਆਪਣੇ ਦੋਨੇ ਹੱਥ ਉੱਪਰ ਨੂੰ ਉਠਾਏ ਹੋਏ ਸੀ। ਬੱਚਿਆਂ ਦੇ ਚਿਹਰਿਆਂ ਤੇ ਵੀ ਕਹਿੰਦੇ ਪਿਆਰ ਦੇ ਭਾਵ ਦਿਖਾਈ ਦੇ ਰਹੇ ਸੀ, ਜਿਹੜੇ Ananda Moyi Ma ਨੇ ਉਹਨਾਂ ਦੇ ਮਨਾਂ 'ਚ ਬਿਨਾਂ ਕਿਸੇ ਯਤਨ ਤੋਂ ਜਾਗਰਿਤ ਕਰ ਦਿੱਤੇ ਸੀ।
ਤਾਂ ਸਾਥੀਓ, ਕਿੰਨੀ ਸੋਹਣੀ ਇਹ ਉਹਨਾਂ ਨੇ ਕਹਾਣੀ ਸੁਣਾਈ ਹੈ Ananda Moyi Ma ਦੀ। ਉਸ ਤੋਂ ਬਾਅਦ Yogananda ਜੀ ਫਿਰ ਕਹਿੰਦੇ ਨੇ, ਕਹਿੰਦੇ ਰਾਂਚੀ ਸਕੂਲ ਨੂੰ ਆਪਣੀ ਚਰਨ ਛੋਹ ਨਾਲ ਪਵਿੱਤਰ ਕਰਕੇ ਜਾਣ ਤੋਂ ਬਾਅਦ ਕਹਿੰਦੇ ਇੱਕ ਹੋਰ ਮੌਕੇ ਤੇ Ananda Moyi Ma ਨਾਲ ਮੇਰੀ ਮੁਲਾਕਾਤ ਹੋਈ। ਕਹਿੰਦੇ ਕੁਝ ਕੁ ਮਹੀਨਿਆਂ ਬਾਅਦ ਸ਼੍ਰੀ ਰਾਮਪੁਰ ਰੇਲਵੇ ਸਟੇਸ਼ਨ ਤੇ ਆਪਣੇ ਕੁਝ ਭਗਤਾਂ ਨਾਲ ਉਹ ਖੜੀ ਰੇਲ ਗੱਡੀ ਦਾ ਇੰਤਜ਼ਾਰ ਕਰ ਰਹੀ ਸੀ। ਕਹਿੰਦੇ ਜਦੋਂ ਮੈਂ ਉਹਨਾਂ ਦੇ ਕੋਲ ਪਹੁੰਚਿਆ ਤਾਂ ਕਹਿੰਦੇ, ਪਿਤਾ ਜੀ, ਮੈਂ ਹਿਮਾਲਿਆ ਜਾ ਰਹੀ ਹਾਂ। ਕੁਝ ਦਿਆਲੂ ਭਗਤਾਂ ਨੇ ਦੇਹਰਾਦੂਨ 'ਚ ਸਾਡੇ ਲਈ ਆਸ਼ਰਮ ਬਣਾ ਦਿੱਤਾ ਹੈ। ਫਿਰ ਕਹਿੰਦੇ ਜਦੋਂ ਉਹ ਰੇਲ ਗੱਡੀ 'ਚ ਸਵਾਰ ਹੋ ਰਹੀ ਸੀ ਤਾਂ ਮੈਨੂੰ ਦੇਖ ਕੇ ਹੈਰਾਨੀ ਵੀ ਹੋਈ ਤੇ ਅਚੰਭਾ ਵੀ, ਵੀ Ananda Moyi Ma ਭਾਵੇਂ ਭੀੜ 'ਚ ਹੋਵੇ, ਭਾਵੇਂ ਰੇਲ ਗੱਡੀ 'ਚ ਖਾਣਾ ਖਾਣ ਬੈਠੀ ਹੋਵੇ ਜਾਂ ਚੁੱਪਚਾਪ, ਉਹਨਾਂ ਦੀਆਂ ਅੱਖਾਂ ਕਦੇ ਵੀ ਈਸ਼ਵਰ ਤੋਂ ਬੇਮੁਖ ਨਹੀਂ ਸੀ ਹੁੰਦੀਆਂ। ਆਪਣੇ ਅੰਤਰ 'ਚ ਕਹਿੰਦੇ ਮੈਨੂੰ ਹਾਲੇ ਵੀ ਉਸਦੀ ਆਵਾਜ਼ ਸੁਣਾਈ ਦਿੰਦੀ ਹੈ, ਜੋ ਅਸੀਮ ਮਧੁਰਤਾ ਦੀ ਪ੍ਰਤੱਖ ਪ੍ਰਤੀਧਵਨੀ ਮਹਿਸੂਸ ਹੁੰਦੀ ਹੈ। ਦੇਖੋ, ਹੁਣ ਵੀ ਤੇ ਸਦਾ ਸਰਵਦਾ ਸਨਾਤਨ ਸੱਚ ਦੇ ਨਾਲ ਇੱਕ, ਮੈਂ ਹਮੇਸ਼ਾ ਉਹੀ ਹਾਂ। ਤਾਂ ਸਾਥੀਓ, ਇਹ ਸੀਗਾ ਅੱਜ ਦਾ ਬਹੁਤ ਹੀ ਪਿਆਰਾ ਜਿਹਾ ਅਧਿਆਇ। ਮੈਨੂੰ ਤਾਂ ਇਹ ਪੜ੍ਹਨ ਦੇ ਵਿੱਚ ਬਹੁਤ ਹੀ ਜ਼ਿਆਦਾ ਰਸ ਮਹਿਸੂਸ ਹੋਇਆ। ਤੁਹਾਨੂੰ ਕਿੱਦਾਂ ਲੱਗਿਆ, ਤੁਸੀਂ ਵੀ ਪਲੀਜ਼ ਕਮੈਂਟ ਬਾਕਸ ਵਿੱਚ ਜ਼ਰੂਰ ਦੱਸਣਾ, ਤੇ ਜੇ ਤੁਹਾਨੂੰ ਕੋਈ ਵੀ ਕਮੀ ਲੱਗਦੀ ਹੈ ਪਲੀਜ਼ ਉਹ ਵੀ ਜ਼ਰੂਰ ਦੱਸਿਓ ਤਾਂ ਕਿ ਮੈਂ ਆਪਣੇ ਆਪ ਨੂੰ ਹੋਰ ਜ਼ਿਆਦਾ ਸੁਧਾਰ ਕੇ ਬਿਹਤਰੀਨ ਬਣਾ ਸਕਾਂ। ਮੈਨੂੰ ਇੰਨੇ ਪਿਆਰ ਨਾਲ ਤੁਸੀਂ ਸਾਰੇ ਸੁਣਦੇ ਹੋ, ਤੁਹਾਡਾ ਸਭ ਦਾ ਬਹੁਤ ਬਹੁਤ ਇਹਦੇ ਲਈ ਸ਼ੁਕਰੀਆ। ਜਲਦ ਹੀ ਆਪਾਂ ਫੇਰ ਮਿਲਾਂਗੇ ਅਗਲੀ ਵੀਡੀਓ ਦੇ ਨਾਲ।